ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਹੁਣ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹੁਣ ਆਪਾਂ ਕੰਮ ਧੰਦੇ ਕਰ ਦਿਆਂਗੇ। ਅਚਾਰ ਪਾਉਣ ਦੀ ਸਲਾਹ ਸੀਗੀ ਆਪਣੇ, ਰਾਤ ਦਾ ਮੀਂਹ ਪਈ ਜਾਂਦਾ ਹੈਗਾ ਨਾ, ਕਿਣਮਣ ਕਾਣੀ ਜੀ ਹੋਈ ਜਾਂਦੀ ਹੈਗੀ ਰਾਤ ਦੀ। ਹੁਣ ਹਵਾ ਜਿਹੜੀ ਬਹੁਤ ਤੇਜ਼ ਚੱਲ ਪਈ, ਉਹੀ ਗੱਲ ਹੋ ਗਈ ਹੈ ਨਾ ਜਿਹੜੀ ਗੱਲ ਤੋਂ ਆਪਾਂ ਡਰਦੇ ਸੀਗੇ। ਰੱਬ ਪੱਕੀਆਂ ਫਸਲਾਂ ਤੇ ਜ਼ਰੂਰ ਕਰਦਾ ਹੁੰਦਾ ਇਹ ਕੁਛ, ਪੱਲੀਆਂ ਨਾ ਐ ਖਿੱਚ ਖਿੱਚ ਲੈ ਜਾਂਦਾ। ਪਹਿਲਾਂ ਕਦੇ ਨਹੀਂ ਹੋਇਆ ਸੀ ਇਸ ਤਰ੍ਹਾਂ ਪੱਲੀਆਂ ਦਾ। ਐਤਕੀ ਅਸੀਂ ਕਿੱਦਣ ਦੇ ਵੇਟ ਕਰਦੇ ਸੀ ਵੀ ਆਪਾਂ ਪੱਲੀਆਂ ਬੰਨ੍ਹ ਬੰਨ੍ਹ ਰੱਖਦੇ ਹੁੰਦੇ ਸੀ ਨਾ, ਐਤਕੀ ਉਹ ਹਵਾ ਨਹੀਂ ਆਈ ਹੈਗੀ, ਅੱਜ ਆਈ ਉਹ ਹਵਾ। ਹੁਣ ਐ ਲੈ ਜਾਂਦੀ ਹੈ ਖਿੱਚ ਖਿੱਚ। ਹਜੇ ਮੈਂ ਤਾਂ ਸੋਚਦੀ ਸੀ, ਮੈਂ ਅੱਜ ਆਪਾਂ ਲਾ ਦਿੰਨੇ ਆਂਗੇ, ਕੱਲ ਕਹਿੰਦੀ ਸੀ ਵੀ ਕੱਲ ਨੂੰ ਲਾ ਦਾਂਗੇ, ਵੀ ਚੱਲ ਇੱਕ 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 ਕਰਕੇ ਧੋ ਦੂੰਗੀ ਨਾ, ਕਿਉਂਕਿ ਵੱਡੀਆਂ ਨੇਗੀਆਂ ਤੇ ਸੁਕਾਉਣੀਆਂ ਵੀ ਔਖੀਆਂ ਨੇ, ਧੋਣੀਆਂ ਵੀ ਔਖੀਆਂ ਨੇਗੀਆਂ ਨਾ, ਵੀ ਇੱਕ ਇੱਕ ਕਰਕੇ ਧੋ ਦੂੰਗੀ। ਹੁਣ ਰੱਬ ਨੇ ਅੱਜ ਮੌਸਮ ਹੀ ਚੇਂਜ ਕਰਤਾ ਤੇ ਪਤਾ ਹੀ ਸੀ ਜਿਹੜੀ ਇੰਨੀ ਗਰਮੀ ਪੈ ਰਹੀ ਸੀ ਕਈ ਦਿਨਾਂ ਦੀ ਨਾ, ਵੀ ਹੁਣ ਤਾਂ ਆਊਗਾ ਹੀ। ਕਿੰਨੀ ਦੇਖ ਪੱਲੀਆਂ ਨੂੰ ਐ ਚੱਕ ਚੱਕ ਮਾਰਦਾ ਹੁਣ ਤਾਂ। ਰਾਤ ਮੈਂ ਅਚਾਰ ਤਾਂ ਵਿੱਚੋਂ ਚੱਕਤਾ ਟੋਏ ਦਿਓ, ਅਚਾਰ ਢਕਿਆ ਹੈ ਨਹੀਂਗਾ, ਕਿਉਂ ਜਦੋਂ ਇਕੱਠੇ ਹੁੰਦੇ ਆਗੇ ਉਦੋਂ ਮੋਬਾਇਲ ਲਾ ਕੇ ਬਹਿ ਜਾਂਦੇ ਨੇ, ਰੋਟੀ ਰੂਟੀ ਖਾਂਦੇ ਨਾ ਫੋਨ ਦੇਖੀ ਜਾਣਗੇ। ਉਧਰ ਪਾਪਾ ਜੀ ਦਾ ਚੱਲਦਾ ਸੀ, ਨਵੀ ਦੇ ਡੈਡੀ ਦਾ, ਤੇ ਮੈਂ ਤਾਂ ਕਹਿਣਾ ਹੀ ਭੁੱਲ ਗਈ, ਨਾ ਉਹਨਾਂ ਨੇ ਯਾਦ ਕੀਤਾ। ਹੁਣ ਅਚਾਰ ਜਦੋਂ ਸਵੇਰੇ ਪਤਾ ਲੱਗਿਆ ਵੀ ਮੀਂਹ ਆਈ ਜਾਂਦਾ, ਮੈਂ ਕਿਹਾ ਅਚਾਰ ਢਕੇ ਹੋ, ਕਹਿੰਦੇ ਕਣੀਆਂ ਹੀ ਆਉਣਗੀਆਂ, ਮੀਂਹ ਨਹੀਂ ਆਉਂਦਾ ਹੈਗਾ। ਫਿਰ ਵੀ ਗਿੱਲਾ ਤਾਂ ਹੋਈ ਹੈ ਨਾ, ਉੱਪਰੋਂ ਸਾਫ਼ ਕੀਤਾ ਸੀਗਾ ਕੱਲ ਪਰਸੋਂ ਕੀਤਾ ਸੀਗਾ। ਮੈਨੂੰ ਹੁਣ ਐ ਹੋ ਗਿਆ, ਮੈਂ ਕਿਹਾ ਕਿਤੇ ਹੋਰ ਨਾ ਵਿੱਚ ਪਾਣੀ ਪੈ ਕੇ ਉਹ ਦੁਬਾਰਾ ਫੇਰ ਖਰਾਬ ਹੋ ਜੇ। ਚਾਰ ਪੰਜ ਟੋਕਰੇ ਸਿੱਟੇ ਸੀ ਉੱਪਰੋਂ ਲਾਹ ਲਾ ਪਰਸੋਂ। ਹੁਣ ਚਾਹ ਪਾਣੀ ਪੀ ਕੇ ਪਸ਼ੂ ਬੰਨ੍ਹ ਕੇ ਫਟਾਫਟ ਪਹਿਲਾਂ ਅਚਾਰ ਸਿੱਟਦੇ ਹਾਂ, ਕਿਉਂਕਿ ਬੱਦਲਬਾਈ ਪੂਰੀ ਹੈਗੀ ਹੈ ਨਾ, ਘੁਲਿਆ ਪਿਆ ਹੈਗਾ। ਵੈਸੇ ਹਵਾ ਤਾਂ ਚੱਲਦੀ ਹੈ, ਚੱਲ ਹੋ ਸਕਦਾ ਜੇ ਟਾਲ ਹੋ ਜੇ, ਪਰ ਪਤਾ ਕੋਈ ਨਹੀਂ ਹੈਗਾ ਨਾ। ਓਹੋ, ਉਧਰਲਾ ਗੇਟ ਮੈਂ ਖੁੱਲਾ ਛੱਡਿਆ ਹੀ। ਚਲੋ ਜੀ, ਹੁਣ ਆਪਾਂ ਚਾਹ ਪਾਣੀ ਪਿਆ ਕੇ ਉਹਨਾਂ ਨੂੰ ਫਿਰ ਕਰਦੇ ਆ ਨਾ ਇਧਰੋਂ ਕੰਮ। ਲਓ ਜੀ, ਹੁਣ ਆਪਾਂ ਝਾੜੂ ਲਾ ਕੇ ਚੱਕਦੇ ਆ ਕੂੜਾ। ਨਵੀਂ ਅੰਦਰ ਪਈ ਕਰੀ ਜਾਵੇ ਨਾ, ਅੱਜ ਤਾਂ ਮੀਂਹ ਪੈ ਗਿਆ। ਅੱਜ ਤਾਂ ਵਿਹੜਾ ਸੰਭਰਨਾ ਨਹੀਂ ਪੈਂਦਾ, ਜਦੋਂ ਨਿਕਲੀ ਬਾਹਰ ਪੱਤੇ ਪਤਾ ਨਹੀਂ ਕਿੱਥੋਂ ਇੰਨੇ ਨੇੜੇ ਤੇੜੇ ਵੀ ਨਹੀਂ ਸਾਡੇ ਦਰਖਤ ਹੈਗੇ, ਇਸ ਤਰ੍ਹਾਂ ਇਕੱਠੇ ਹੋਏ ਪਏ ਨੇਗੇ। ਹੁਣ ਇਹ ਚੱਕਦੇ ਆ ਢੇਰੀਆਂ ਲਾ ਲਾ ਨਾ।
ਆਹ ਦਰਖਤ ਦੇ ਪੱਤੇ ਨਹੀਂ ਹੈਗੇ।
ਉਹੀ ਤਾਂ ਗੱਲ ਹੈ, ਨਿੰਮ ਦੇ ਪੱਤੇ ਸੁੱਕੇ ਪਤਾ ਨਹੀਂ ਕਿੱਥੋਂ ਕਿੱਥੋਂ ਆਏ ਨੇਗੇ। ਆ ਸਾਰੇ ਵਿਹੜੇ ਚੋਂ ਇਕੱਠੇ ਕਰੇ ਹੋਏ ਨੇ। ਹਜੇ ਆ ਮੈਨੂੰ ਪਾਣੀ ਨਾਲ, ਮੈਨੂੰ ਲੈ ਪੋਚੇ ਪੁੱਚੇ ਨਾਲ ਪਾਣੀ ਨਾਲ ਹੀ ਕੱਢਣਾ ਪਊਗਾ।
ਕੀ ਕੱਢਦੀ ਆ ਵੈਸੇ ਵੀ ਮੈਂ।
ਨਾ ਬੰਦ ਕਾਹਤੋਂ ਹੋ ਗਈ ਸੀਗੀ?
ਕੀ ਪਤਾ ਨਹੀਂ ਕਿਉਂ ਹੋ ਗਈ ਸਵੇਰੇ ਜਦੋਂ ਤੁਸੀਂ ਉਧਰ ਬਾਹਰਲੇ ਘਰੇ ਗਏ ਹੋ, ਹਾਂ ਉਦੋਂ ਹੋ ਗਈ ਸੀ।
ਅੱਜ?
ਸਾਰੇ ਮੋਬਾਈਲਾਂ ਤੇ ਖੜ ਗਈ ਸੀਗੀ। ਨਾਲੇ ਮੈਂ ਚਲਾ ਕੇ ਦੇਖੀ ਹੈ ਉਹਦੀ, ਆਪਾਂ ਸਵੇਰੇ ਚਲਾਈ ਤਾਂ ਹੈਗੀ ਸੀ।
ਹਾਂ, ਮੈਂ ਚਲਾ ਕੇ ਛੱਡ ਕੇ ਗਈ ਆ, ਤੇ ਡੈਡੀ ਕਹੀ ਜਾਂਦੇ ਸੀਗੇ।
ਮੈਂ ਵੀ ਚਲਾਈ ਸੀ, ਮੈਂ ਚੱਲੀ ਜਾਂਦੀ ਆ। ਬਚ ਚੱਲੀ ਨਾ।
ਲੋ ਜੀ, ਮੱਝਾਂ ਦਾ ਕੰਮ ਅੱਜ ਜਲਦੀ ਨਿਬੜ ਗਿਆ। ਅੱਜ ਮੈਂ ਉੱਥੇ ਹੀ ਬੰਨੇ, ਹਵਾ ਬਾਹਲੀ ਤੇਜ਼ ਚੱਲਦੀ ਸੀ, ਘੰਟਾ ਪੂਰੀ ਹਵਾ ਚੱਲੀ ਏ, ਹੁਣ ਖੜ ਗਈ ਹਵਾ। ਅੰਦਰ ਹੀ ਬੰਨ ਕੇ ਹਰ ਕੇ ਉੱਥੇ ਹੀ ਕੱਖ ਪਾਏ। ਮੈਂ ਕਹਾ ਵੀ ਪੱਲੀਆਂ ਲਾ ਦੋ ਵੀ ਪਾਟਣਗੀਆਂ, ਉਹ ਐਂ ਬੰਨਤੀਆਂ ਲੋਟ ਕਰ ਕਰ। ਚਲੋ ਹੁਣ ਤਾਂ ਸ਼ੁਕਰ ਹੈ ਖੜ ਗਈ।
ਇਧਰੋਂ ਵੀ ਝਾੜੂ ਲਾਇਆ, ਬਾਹਲਾ ਪੱਤਾ ਸੁੱਤਾ ਆ ਗਿਆ ਸੀਗਾ।
ਜੇ ਪੱਲੀਆਂ ਲਾ ਤਾਂ ਠੰਡ ਲੱਗਦੀ ਹੈ ਨਾ।
ਨਹੀਂ, ਠੰਡ ਨਹੀਂ ਹੈਗੀ। ਮੈਂ ਸਵੇਰੇ ਨਾ ਕੋਟੀ ਪਾ ਕੇ ਵਾਗੀ, ਮੈਨੂੰ ਇੰਨੀ ਗਰਮੀ ਆਈ ਅੰਦਰ ਜਾ ਕੇ ਫਿਰ ਮੈਂ ਕੋਟੀ ਲਾ ਕੇ ਹਜੇ ਮੇਰੀ ਉਧਰ ਹੀ ਕੋਟੀ ਪਈ, ਮੈਂ ਲੈ ਕੇ ਨਹੀਂ ਆਈ ਹੈਗੀ।
ਹਾਂ। ਹਾਂ। ਮੈਂ ਜਦੋਂ ਸਵੇਰੇ ਝਾੜੂ ਲਾਉਣ ਲੱਗੀ ਸੀ,
ਨਹੀਂ, ਮੈਂ ਕੱਲ ਧੋਤੀ ਸੀ, ਅੱਜ ਮੈਂ ਲੈ ਕੇ ਨਹੀਂ ਪਾਉਣੀ ਨਹੀਂ ਸੀਗੀ। ਉਹ ਹਵਾ ਚੱਲਦੀ ਕਰਕੇ ਮੈਂ ਪਾ ਗਈ, ਮੈਂ ਕਿਹਾ ਕਿਤੇ ਫਿਰ ਮੈਨੂੰ ਉਧਰੋਂ ਠੰਡ ਨਾ ਲੱਗੇ, ਮੈਨੂੰ ਦੁਬਾਰੇ ਲਾਉਣਾ ਪਵੇ।
ਮੈਂ ਵੀ ਸਵੈਟਰ ਪਾ ਲਿਆ ਝਾੜੂ ਲਾਉਣ ਵੇਲੇ।
ਹਾਂ, ਗਰਮੈਸ਼ ਪੂਰੀ ਹੈਗੀ।
ਹੋਰ ਪੂਰੀ ਹਵਾ ਐ ਚੱਲਦੀ।
ਹੁਣ ਮੈਂ ਪੱਲੀ ਚੱਕ ਕੇ, ਉਹ ਮੈਨੂੰ ਪੱਲੀ ਇੱਕ ਚੱਕਣ ਨਹੀਂ ਦਿੱਤੀ ਹੈਗੀ ਬੱਚਿਆਂ ਦੀ, ਮੈਨੂੰ ਐ ਲੱਗਦਾ ਵੀ ਉਹਨਾਂ ਨੂੰ ਗਰਮੀ ਆਉਂਦੀ ਹੈਗੀ।
ਨਾ ਠੰਡ ਲੱਗਦੀ ਹੋ ਐਂ ਜਿਵੇਂ ਆਪਾਂ ਹੁਣ ਬੈਠੇ ਹਵਾ ਲੱਗਦੀ, ਠੰਡ ਲੱਗਦੀ ਹੈ ਨਾ ਥੋੜੀ। ਕੋਟੀ ਪਾ ਕੇ ਗਰਮੀ ਲੱਗਦੀ ਹੈ।
ਹੁਣ ਆਪਾਂ ਕਰਦੇ ਅੰਮਰਤੀ ਦੀ ਤਿਆਰੀ, ਪਿਆਜ਼ ਕੱਟ ਕੇ ਨਵੀ ਨੂੰ ਦਿੰਨੇ ਆ।
ਬਾਲੇ ਨਾ ਕੱਟਿਓ। ਕਿੰਨੇ ਦਿਖਾਇਓ।
ਨਹੀਂ, ਇਹ ਤਾਂ ਉਹ ਨੇ ਵਿੱਚੋਂ ਥੋਥੇ ਜਿਹੇ ਨਹੀਂ, ਨਿੱਕੇ ਨਿੱਕੇ ਤਿੰਨ ਚਾਰ ਨੇਗੇ।
ਕਿੰਨੇ ਕੱਟ ਲਏ? ਬਸ ਮੰਮੀ ਦਿਖਾਇਓ ਮੈਨੂੰ, ਐਂ ਦਿਖਾ ਦਿਓ ਉੱਪਰੋਂ। ਮੈਨੂੰ ਗੰਢੇ ਬਾਲੇ ਵਧੀਆ ਨਹੀਂ ਲੱਗਦੇ ਫਿਰ ਪਾਏ ਹੋਏ ਵਿੱਚ। ਬਹੁਤ ਨੇ ਮੰਮੀ।
ਇਹਦੇ ਵਿੱਚੋਂ ਅੱਧੇ ਨਿਕਲੂ, ਕੱਟੂੰਗੀ, ਆਹੀ ਹੈ ਬਸ।
ਕੱਟ ਕੇ ਦੇਖੋ ਪਹਿਲਾਂ।
ਉਹ ਤਾਂ ਥੋਥੇ ਨੇਗੇ
ਹੋਰ ਨਾ, ਹਾਂ ਬਸ ਹੋਰ ਨਾ ਕੱਟਿਓ ਹੁਣ।
ਜਿਹੜੇ ਥੋਥੇ, ਜਿਹੜੇ ਕਰੜੇ ਕਰੜੇ ਨੇ ਗੰਢੇ ਉਹੀ ਕੱਟੂੰਗੀ, ਦੂਜੇ ਨਹੀਂ ਕੱਟਦੀ ਹੈਗੀ। ਮਸਾਂ ਛੋਟੇ ਝਾੜੂ ਨਾਲ ਬਿਰਲਾਂ ਦੇ ਵਿੱਚੋਂ ਕੱਢਿਆ, ਇਹਨਾਂ ਨਾਲ ਰੇਤਾ ਚੜ ਗਿਆ।
ਰਾਤ ਮੇਰਾ ਦਾ 11-12 ਵਜੇ ਮੀਂਹ ਆਇਆ, ਮੈਨੂੰ ਜਾਗ ਜੀ ਆਈ।
ਮੈਨੂੰ ਤਾਂ ਸਵੇਰੇ ਪਤਾ ਲੱਗਿਆਗਾ,
ਪਤਾ ਨਹੀਂ 10, ਪਤਾ ਨਹੀਂ 11 ਆਏ ਜਾਂ ਕੁਛ ਸੀਗਾ।
ਮੈਨੂੰ ਤਾਂ ਸਵੇਰੇ ਪਤਾ ਲੱਗਿਆ।
ਟਾਈਮ ਤਾਂ ਮੈਂ ਦੇਖੀ।
ਕਣਕ ਰਮਾਤੀ, ਹੁਣ ਕਹਿੰਦੇ ਕਣਕ ਡਿੱਗੂਗੀ, ਤਾਂ ਕਹਿੰਦੇ ਰਮਾਉਣ ਵਾਲੀ ਡਿੱਗੀ ਜਾਂਦੀ ਤੀ। ਜਿਹੜੀ ਹਵਾ ਸੀ ਅੱਜ ਇੰਨਾ ਝੱਖੜ ਜਾ, ਇਹਨੇ ਜ਼ਰੂਰ ਡਿੱਗੀ ਹੋਊਗੀ। ਪੁੱਠੇ ਕੰਮ ਕਰਨ ਨੂੰ ਰੱਬ ਮਿੰਟ ਲਾਉਂਦਾ ਹੈਗਾ। 6 ਮਹੀਨੇ ਹੋ ਗਏ, ਉਹੀ ਗੱਲ ਹੈਗੀ, ਮਿਹਨਤ ਕਰਦਿਆਂ ਨੂੰ। ਇੰਨੀ ਫਾਹੇ ਚੜ ਕੇ ਰਮਾਈ ਸੀਗੀ, ਐ ਸੀਗਾ ਵੀ ਚਲੋ ਹੁਣ ਕੰਮ ਨਿਬੜ ਜੂ ਨਾ, ਮੂਹਰੇ ਫੇਰ ਵਿਆਹ ਆਉਂਦੇ ਨੇ ਵੀ ਉਦੋਂ ਨੂੰ ਵਿਹਲੇ ਹੋ ਜਾਂਗੇ। ਹੁਣ ਐ ਕਿਹੜਾ ਪਤਾ ਸੀਗਾ ਵੀ ਇਹ ਐ ਕੰਮ ਖਰਾਬ ਕਰੂ। ਮੀਂਹ ਦਾ ਤਾਂ ਪਤਾ ਸੀ, ਆਹ ਹਵਾ ਦਾ ਨਹੀਂ ਪਤਾ ਸੀਗਾ। ਵੈਸੇ ਘੁਲਿਆ ਪਿਆ ਸੀ, ਲਈ ਹਵਾ ਗਈ ਇਹ ਚੱਕ ਕੇ। ਜੇ ਹਵਾ ਨਾ ਚੱਲਦੀ ਹਜੇ ਮੀਂਹ ਹੋਰ ਆਉਣਾ ਸੀਗਾ।
ਹੁਣ ਘਟ ਗਿਆ। ਹੁਣ ਤਾਂ ਬੱਦਲ ਘੱਟ ਹੀ ਹੈ।
ਸਵੇਰੇ ਤਾਂ ਐ ਲੱਗਦਾ ਸੀਗਾ ਵੀ ਇਹ ਤਾਂ ਨਹੀਂ ਹੁਣ ਠੀਕ ਆਉਂਦਾ। ਮੈਂ ਕੱਪੜੇ ਜਿਹੜੇ ਧੋਤੇ ਸੀ ਅੰਦਰ ਪਾਏ ਸੁੱਕਣੇ,
ਹੂੰ।
ਹੁਣ ਬਾਹਰੇ ਕੱਢੂੰਗੀ। ਹਜੇ ਮੇਰਾ ਫਰਸ਼ ਵਗੈਰਾ ਧੋਣ ਵਾਲਾ ਪਿਆ, ਦੂਸਰੇ ਕੱਪੜੇ ਮਸ਼ੀਨ 'ਚ ਪਏ ਪਏ ਨੇਗੇ, ਹੁਣ ਕਰਦੀ
ਹੁਣ ਤਾਂ ਜਦੋਂ ਮੈਂ ਝਾੜੂ ਲਾਉਣ ਲੱਗੀ 7:30, ਮੁੜ ਕੇ ਤਾਂ ਮੀਂਹ ਆਇਆ ਨਹੀਂ, ਹਵਾ ਚੱਲੀ ਗਈ ਆ।
ਨਾ, ਮੁੜ ਕੇ ਨਹੀਂ ਆਇਆ ਹਵਾ ਨੇ।
ਹਵਾ ਵੀ ਘੱਟ ਗਈ ਸੀ ਫਿਰ ਤਾਂ ਹਟ ਗਈ ਸੀਗੀ। ਨਾ ਇਹਨੂੰ ਵੀ ਪਤਾ ਲੱਗ ਗਿਆ ਵੀ ਹੁਣ ਝਾੜੂ ਲਾਉਂਦੇ ਹਟ ਜਾ। ਸਾਰੇ ਕਿਤੇ ਖਿੰਡਦਾ ਨਹੀਂ ਉਹ।
ਹੋਰ ਹਜੇ ਵੀ ਖੜ ਗਿਆ।
ਹੋਰ।
ਫਰਕ ਮੈਂ ਇੱਧਰ ਲੈ ਕੇ ਉਧਰ ਪਾਪਾ ਜੀ ਨਾ ਮੋਬਾਈਲ ਲਾਈ ਬੈਠੇ ਨੇਗੇ, ਖਬਰਾਂ ਦੇਖੀ ਜਾਂਦੇ ਨੇਗੇ ਬਿੰਦੇ ਬਿੰਦੇ। ਹਾਂਜੀ, ਇਸ ਤਰ੍ਹਾਂ ਨੇ ਇਹ। ਇਹ ਤਾਂ ਉਹੀ ਗੱਲ ਹੈ, ਇੱਕ ਪੈਸੇ ਲਾ ਕੇ ਹੁਣ ਰੂੜੀ ਤੇ ਸਿੱਟਣ ਵਾਲੀ ਗੱਲ ਹੋਈ ਪਿਆ।
ਕੱਟੇ ਨਹੀਂ ਜਾਂਦੇ ਛੇਤੀ।
ਐ ਸਿੱਟੇ ਨਹੀਂ ਜਾਂਦੇ ਹੈਗੇ, ਜਦੋਂ ਸਿੱਲਣ ਲੱਗੇ ਨੇ ਉਦੋਂ ਲਾ ਲਾ ਸਿੱਟੀ ਜਾਂਦੇ ਹੈਗੇ।
ਕਿੰਨੇ ਦੇ ਆਏ ਸੀ ਇਹ?
ਹੈ ਪਤਾ ਨਹੀਂ।
ਲਓ ਜੀ, ਕੰਮ ਧੰਦੇ ਆਪਣੇ ਸਾਰੇ ਨਿਬੜ ਗਏ। ਰਸੋਈ ਵਗੈਰਾ, ਵਿਹੜਾ ਵੂੜਾ ਸਾਰਾ ਕੁਝ ਸਾਫ਼ ਹੋ ਗਿਆ ਨਾ। ਜਦੋਂ ਮੀਂਹ ਪੈ ਕੇ ਝਾੜੂ ਪੋਚਾ ਕਰਦੇ ਆ ਨਾ ਮੀਂਹ ਤੋਂ ਬਾਅਦ ਚ, ਕਿੰਨਾ ਵਧੀਆ ਲੱਗਦਾ ਗਾ। ਐ ਸਾਨੂੰ ਆਪਦਾ ਘਰ ਇੰਨਾ ਸਾਫ਼ ਸਾਫ਼ ਲੱਗੀ ਜਾਂਦਾ ਗਾ। ਦੋ ਵਾਰ ਤਾਂ ਝਾੜੂ ਮੈਂ ਇੱਕ ਵਾਰ ਨਵੀਂ ਨੇ ਲਾਤਾ, ਇੱਕ ਵਾਰ ਮੈਂ ਲਾਤਾ। ਦੋ ਵਾਰ ਤਾਂ ਝਾੜੂ ਲੱਗ ਗਿਆ ਵਿਹੜੇ 'ਚ ਨਾ, ਨਾਲੇ ਪੋਚਾ ਨਹੀਂ ਲੱਗਿਆ ਹੈਗਾ ਤੇ ਕਿੰਨਾ ਵਧੀਆ ਸਾਫ਼ ਸਾਫ਼ ਲੱਗਦਾ। ਇਧਰੋਂ ਤਾਂ ਮੈਂ ਸਾਰੇ ਪੋਚਾ ਲਾਇਆ ਗਾ। ਭਾਂਡੇ ਭੁੰਡੇ ਕਰਤੇ ਆਪਾਂ ਸਾਫ਼, ਹੋ ਗਏ ਵਿਹਲੇ। ਹੁਣ ਇੱਕ ਦੋ ਫੋਨ ਕਰਕੇ ਫਿਰ ਹੋਰ ਕੰਮ ਧੰਦੇ ਸ਼ੁਰੂ ਕਰਦੇ ਆ। ਡਰਦੇ ਡਰਦੇ ਰੱਬ ਤੋਂ ਨਾ ਕੱਪੜੇ ਬਾਹਰ ਤਾਂ ਪਾਤੇ, ਕਦੇ ਧੁੱਪ ਨਿਕਲ ਆਉਂਦੀ ਹੈ, ਕਦੇ ਛਾਂ ਹੋ ਜਾਂਦੀ ਹੈ ਨਾ, ਬੱਦਲ ਜਿਹੇ ਹੋ ਜਾਂਦੇ ਨੇਗੇ ਤੇ ਚਲੋ ਹਵਾ ਨਾਲ ਹੀ ਸੁੱਕ ਜਾਣਗੇ। 1:30 ਵੱਜ ਗਏ ਨਾ, ਚਾਹ ਦਾ ਟਾਈਮ ਹੋ ਗਿਆ।
ਵਧੀਆ ਨਿਕਲੇ ਰਾਜ ਦਾਣੇ ਹਨਾ, ਫਿਰ ਤਾਂ ਭਾਈਆਂ ਦਾ ਕਹਾਣਾ ਸੱਚਾ ਹੀ ਹੋ ਗਿਆ।
ਨਾ ਦੇਖਣ ਨਹੀਂ ਦਿਸ ਮੋਟੀਆਂ ਮੋਟੀਆਂ ਟਾਟਾਂ ਸੀਗੀਆਂ।
ਕੀ ਕਹਿੰਦੇ ਸੀ?
ਕਹਿੰਦੇ ਕਿ ਕੌਲਾ ਬੇਬੇ ਭਰ ਜੂਗਾ ਦਾਣਿਆਂ ਦਾ।
ਵਧੀਆ ਹੋਣੇ ਆਪਣੇ ਵਰਗੇ ਫਿਰ ਤਾਂ।
ਕਹਿੰਦੇ ਉਹ ਪੰਡਤਾਂ ਦਾ ਹੀ ਆ ਮੁੰਡਾ, ਉਹ ਮੇਰੇ ਨਾਨਕਿਆਂ ਤੋਂ ਵਿਆਹੀਆਂ ਹੋਈਆਂ ਨੇ ਉਹਨਾਂ ਦੇ।
ਰਿਸ਼ਤੇਦਾਰੀ ਕਰਕੇ ਤਾਂ ਹੀ 40 ਰੁਪਏ।
ਉਹਨੂੰ ਤਾਂ ਵਿਚਾਰੇ ਨੂੰ ਕਾਹਨੂੰ ਪਤਾ ਹੋਊਗਾ ਵੀ ਨਾ ਕਿਹੜਾ, ਮੈਂ ਤਾਂ ਜਾਣਦੀ ਆ ਉਹ ਮੇਰੇ ਨਾਨਕਿਆਂ ਦੀ ਦਾ ਉਹ ਹੈ।
ਹੁਣ ਤਾਂ ਗਰਮੀ ਰੁੱਤ ਆ ਗਈ ਬਈ, ਹੁਣ ਤਾਂ ਸਵਾਦ ਲੱਗਦਾ ਇਹ ਕੁਛ। ਐਂ ਜੀ ਕਰਦਾ ਵੀ
ਕਈ ਦਿਨਾਂ ਦਾ ਮੇਰਾ ਵੀ ਮਨ ਕਰਦਾ ਸੀਗਾ ਵੀ ਲਈਏ।
ਇਹ ਰਾਜ ਉਹਦੇ ਕੋਲ ਹੈ ਹੀ ਇੰਨਾ ਸੀ।
ਉਹਨੇ ਸਾਰੀ ਫੜਾ ਤੀ।
ਹਾਂ।
ਚੱਪਣ ਕੱਦੂ ਨਹੀਂ ਹੁੰਦੇ, ਚੱਪਣ ਕੱਦੂ ਕਿੰਨੇ ਸਵਾਦ ਹੁੰਦੇ ਨਾ, ਉਹ ਖਾਣ ਨੂੰ ਜੀ ਕਰਦਾ।
ਹੂੰ
ਨਹੀਂ ਬੁਲਾਈ ਪਏ ਉਦੋਂ ਅਸੀਂ ਇਹਨਾਂ ਦੇ ਉੱਥੇ ਗਏ ਜਿੱਦੇ ਵਿੱਚ ਸੋਰੂ ਦਾ ਸਾਗ, ਹੁਣ ਫੁੱਲਾਂ ਦਾ ਜ਼ੋਰ ਹੈ।
ਕਿ ਅੱਛਾ।
ਹੂੰ ਅੱਜ ਮੈਂ ਕਿਹਾ ਸੀ, ਮੈਂ ਕਿਹਾ ਮੈਨੂੰ ਸਾਗ ਲਿਆ ਦੋ, ਉਹ ਤੇ ਇਹਨੇ ਨੰਨਾ ਮਾਰਤਾ ਨਵੀਂ ਨੇ, ਕਹਿੰਦੀ ਮੈਂ ਤਾਂ ਖਾਂਦੀ ਨਹੀਂ।
ਨਹੀਂ ਹਜੇ ਮੈਂ
ਖਾਣਾ ਨਹੀਂ ਹੁਣ ਤਾਂ ਵਧੀਆ ਨੀ ਲੱਗਦਾ।
ਉਹ ਲੈ ਕੇ ਨਹੀਂ ਆਏ।
ਸੋਰੂ ਆਏ ਰਾਜ ਕੀਤਾ ਮਹਬੂਤ ਸਾਗ ਧਰਨ ਨੂੰ ਕਹਿੰਦੀ।
ਮੈਨੂੰ ਕਿੱਥੇ ਲਿਆ ਕੇ ਦਿੱਤਾ ਹੈਗਾ।
ਵਧੀਆ ਹੋਇਆ ਲੈ ਆਏ।
ਹੋਰ ਫਿਰ ਮੈਂ ਕਿਹਾ ਚੱਲ ਦੇਖ, ਮੈਂ ਕੁਲਦੀਪ ਨੂੰ ਕਹਿਤਾ, ਮੈਂ ਕਿਹਾ
ਮਾਸੀ ਕਹਿੰਦੀ ਸਾਗ, ਕਹਿੰਦੀ ਸਾਰਾ ਮੈਂ ਵਢਾਉਂਗੀ, ਕਹਿੰਦੀ ਵੀ ਪੱਤੇ ਆਹ ਪਾਲਕ ਵਗੈਰਾ ਤੋੜ ਲੈ ਜੀ ਤੋੜਨਾ ਹੈਗਾ। ਮੇਥੇ ਫਿਰ ਮੈਨੂੰ ਕੁਝ ਵੀ ਨਹੀਂ ਤੋੜਨ ਦਿੱਤਾ, ਫਿਰ ਮੈਂ ਛੱਡਤਾ ਖੜਾ।
ਧਨੀਆ ਰੱਖ ਲਓ ਕੱਲਾ, ਬਾਕੀ ਸਾਰਾ ਕੁਝ ਪੱਟ ਦੋ।
ਨਾ ਮੇਥੇ ਵੀ ਕੀ ਕਹਿੰਦੇ ਨੇ?
ਨਾ ਮੈਂ ਇੱਥੇ ਹਜੇ ਖੜੇ ਨੇ।
ਮੇਥੀ ਐਂ ਕਰਿਓ ਬਈ ਸੱਚ, ਉਹਨੂੰ ਸੁਕਾ ਲਿਓ, ਉਹਨੂੰ ਜਿਵੇਂ ਮੇਥੀ ਸੁਕਾਈ ਸੱਚ, ਮੇਥੀ ਸੁਕਾ ਲਿਓ।
ਹੂੰ ਹੂੰ
ਠੀਕ ਹੈ।
ਹੂੰ, ਤੋੜ ਕੇ ਨਾ ਰਾਜ ਸਾਵੇਂ ਸੁਕਾਵੇ।
ਹਾਂ, ਉਹ ਕੜੀ ਕੁੜੀ ਚ ਪੈ ਜਾਂਦੀ ਹੈ।
ਹੂੰ।
ਉਹ ਸਾਰੀ ਡੁੱਲ ਗਈ ਪਹਿਲਾਂ ਉਹਦੇ ਮੇਰੇ ਤੋਂ।
ਸਾਮੀ ਸਮਾਈ ਸਾਰਾ ਕੁਝ ਕਰਿਆ ਕਰਤਾ, ਜਦੋਂ ਮੈਂ ਦੇਖਿਆ ਕੂੜੇ 'ਚ ਪਈ ਸਾਰੀ।
ਹੋਰ ਹੱਥ ਵੱਜਿਆ।
ਲਓ ਜੀ, ਆਪਾਂ ਕੱਢ ਲਿਆ, ਬਸ ਆਹ ਥੋੜਾ ਜਿਹਾ ਰਹਿ ਗਿਆ। ਫਿਰ ਚਾਹ ਬਣਾਉਣੇ ਆਗੇ, ਚਾਹ ਪੀ ਕੇ ਫਿਰ ਜਾਂਦੇ ਮੱਝਾਂ ਬੰਨੀ।
ਨਾ ਕੋਈ ਬੋਲਦਾ ਹੈ ਨਾ।
ਵੈਸੇ ਕਿੰਨੇ ਰੁਪਏ ਆ? ਇਹ ਇੱਧਰ ਹੋਣਾ ਪਰਾਂ ਕਿਤੇ ਦੁਕਾਨ ਚ ਮੈਨੂੰ
ਪਤਾ ਨਹੀਂ ਕਿੱਥੋਂ ਕਿੱਥੋਂ ਆਵਾਜ਼ਾਂ ਆਈ ਜਾਂਦੀਆਂ ਨੇ, ਐ ਲੱਗੀ ਜਾਂਦਾ ਰਹਿੰਦਾ ਸਾਰਾ ਦਿਨ ਵੀ ਕੋਈ ਬੋਲੀ ਜਾਂਦਾ ਗਾ।
ਐਵੇਂ।
ਪਹਿਲੀ ਵਾਰ ਸ਼ੁਰੂਆਤ ਕਰੀ ਹੈਗੀ, ਪਹਿਲਾਂ ਕਰੀ ਸੀ ਪਿਛਲੇ ਸਾਲ, ਪਿਛਲੇ ਸਾਲ ਤੇ ਉਦੋਂ ਪਿਛਲੇ ਸਾਲ ਆਪਾਂ ਹੋਲੀ ਨੂੰ, ਹੋਲੀ
ਹਾਂ।
ਹਾਂ, ਜਦੋਂ ਆਪਾਂ ਹੋਲੀ ਖੇਡੀ ਸੀ।
ਨੂੰ ਕਰੀ ਸੀਗੀ। ਹੂੰ।
ਦੇਖਿਆ ਕਿਸੇ ਦਾ ਉਹ ਆਉਂਦਾ।
ਪਰੌਂਠੇ।
ਕੀ ਕਹਿੰਦੇ?
ਹੂੰ।
ਜਿਹਨਾਂ ਨੇ ਮਿਹਨਤ ਨਹੀਂ ਕਰਨੀ।
ਬੈਠੇ ਖਾਬ ਸਜਾਈ ਚੱਲ।
ਸੂਜੀ ਦਾ ਪ੍ਰਸ਼ਾਦ ਨਾ ਬਣਾਈ।
ਹਾਏ, ਮੈਂ ਤਾਂ ਚਾਹ ਪੀਣੀ ਐ, ਬਹਿ ਜਾ ਬਿੰਦ। ਲਾਗੀ ਬਾਂਗਾਂ ਦੇਣ। ਨਵੀਂ ਬਣਾ ਪੁੱਤ ਘੁੱਟ ਚਾਹ।
ਲੈ ਰੋਟੀ ਬਣਾਓ ਬਈ।
ਰੋਟੀ ਤਾਂ ਬਣਾਈ ਪਈ ਐ, ਤੂੰ ਚਾਹ ਬਣਾ ਲਿਆ ਫਿਰ। ਮੈਂ ਪੀ ਕੇ ਜਾਵਾਂ।
ਬਣਾਈ ਨਹੀਂ ਹੈਗੀ।
ਨਹੀਂ ਫਿਰ ਮੈਨੂੰ ਭੁੱਖੀ ਨੂੰ ਜਾਣਾ ਪਊ, ਉਹਨਾਂ ਨਾਲ ਮੱਥਾ ਲਾਉਣਾ ਪਊ। ਲੋ ਜੀ, ਸਬਜ਼ੀ ਆਪਾਂ ਰੱਖਤੀ, ਮੱਝਾਂ ਬੰਨਿਆ ਏ। ਹੁਣ ਅਸੀਂ ਨਵੀਂ ਕੋਟੀ ਪਰੋਂਦੇ ਆਂਗੇ। ਜਿਹੜਾ ਇੱਕ ਪੀਸ ਕੀਤਾ ਹੋਇਆ ਸੀ ਉਹਦਾ ਦੂਜੀ ਸਾਈਡ ਰਹਿੰਦੀ ਸੀ ਹਜੇ। ਅੱਜ ਲੱਗੀ, ਅੱਜ ਸੈਂਤ ਆਈ ਹੈਗੀ। ਮੈਨੂੰ ਤਾਂ ਐ ਸੀਗਾ ਦੂਜਾ ਪੱਲੜ ਵੀ ਮੈਨੂੰ ਤਾਂ ਯਾਦ ਨਹੀਂ ਸੀ, ਪਤਾ ਨਹੀਂ ਕਿੱਥੇ ਰੱਖਿਆ ਹੋਇਆ ਹੈਗਾ। ਮਹਾ ਚੱਲ ਸ਼ੁਕਰ ਹੈ ਲੱਭ ਗਿਆ। ਬੀਬੀ ਦੇ ਅੱਜ ਸਾਡੀ ਦਾ ਮੂਡ ਅੱਜ ਬਣਿਆਗਾ। ਬੁਣੇ ਤਾਂ ਜਾਣੀ ਹੈ ਹੁਣ, ਜਿਹੜਾ ਕੋਈ ਕੋਲੇ ਬੈਠੂਗਾ ਉਹਦੀ ਤਾਂ ਬਸ ਖਤਰੇ 'ਚ ਹੀ ਹੈ ਜ਼ਿੰਦਗੀ। ਬੀਬੀ ਦਾ ਤਾਂ ਬਲੱਡ ਉਦਣ ਵੱਧ ਗਿਆ ਸੀਗਾ, ਹੁਣ ਤਾਂ ਵਧੂਗੀ ਵਧੂਗਾ। ਹਜੇ ਬੀਬੀ ਨੂੰ ਕਹਿੰਦੀ ਕਹਿੰਦੀ ਤੂੰ ਇੱਧਰ ਹੀ ਚੱਕ ਲੈ ਬਿਸਤਰਾ, ਕਹਿੰਦੀ ਰਾਤ ਨੂੰ ਆਪਾਂ ਬੁਣਿਆ ਕਰਾਂਗੇ।
ਗਿੱਲਾ
ਹਾਂਜੀ, ਨਹੀਂ ਹੋਣੇ ਥੋੜੇ ਜਿਹੇ
ਹੋ ਗਏ ਹੋਣੇ।
ਬੀਬੀ ਤਾਂ ਮਾਂ ਤੇ ਨਹੀਂ ਮਸਾਂ ਪੂਰਾ ਕਰੂ ਤੇਰੇ ਕੋਲੇ।
ਆਏ ਨਹੀਂ, ਅਗਲੇ ਨੂੰ ਹੱਥ 'ਚ ਨਹੀਂ ਫੜਾ ਕੇ ਉਹ ਕਰਦੀ ਉਹਨੂੰ ਦੇਖ ਲੈ।
ਹਰ ਇੱਕ ਚੀਜ਼ ਐਂ ਕਹਿੰਦੀ ਵੀ ਮੈਂ ਆਪੇ ਕਰੂੰ ਆਪੇ। ਹੁਣ ਜਦੋਂ ਨਹੀਂ ਆਉਂਦਾ ਹੁੰਦਾ ਉਹ ਤਾਂ ਫਿਰ ਪੁੱਛੇ ਤੇ ਹੀ ਪਤਾ ਲੱਗਦਾ ਹੁੰਦਾ ਨਾ, ਹੱਥ 'ਚ ਹੀ ਫੜ ਕੇ ਦੱਸੂ ਆਲਾ। ਹੁਣ ਦੂਜੇ ਦੇ ਹੱਥ 'ਚ ਨਹੀਂ ਵੀ ਪਤਾ ਲੱਗਦਾ। ਤੇ ਹੁਣ ਆਪੇ ਪਰੋਂਦੀ ਹੈ, ਦੇਖ ਦਿਆਂਗੇ ਹੁਣ ਕਿੰਨੇ ਜੋਟਾਂ ਦੇ ਕਿੰਨਾ ਪਰੋਂਦੀ ਹੈ, ਕੀ ਕਰਦੀ ਹੈਗੀ। ਇੱਕ ਵਾਰ ਤਾਂ ਦੇੜਤਾ ਦਾਦੀ ਪੋਤੀ ਨੇ, ਇੱਕ ਵਾਰ ਤਾਂ ਪਰੋਨੇ ਕੇ ਦੇੜਤਾ ਨਾ, ਇੱਕ ਦੀ ਜਗ੍ਹਾ ਦੋ ਦੋ ਜੋਟੇ ਇਹ ਜੋਟਾ ਜੋਟਾ ਪਾਈ ਗਈ, ਪਰੋਨਣ ਲੱਗੀ। ਹੁਣ ਕਹਿਰਾ ਕਰਿਆਗਾ, ਹੁਣ ਗਿਣਨੇ ਵੀ ਔਖੇ ਨੇਗੇ।
ਇਹਦੇ 'ਚ ਨਹੀਂ ਕਸੂਰ, ਇਹ ਤਾਂ ਮੇਰਾ ਹੀ ਸੀ।
ਛੋਲੂਆ ਲੈ ਲੈ, ਹਾਂ ਸਬਜ਼ੀ ਬਣਾਈ ਹੈ
ਜੇ ਲੋੜ ਹੋਈ ਲੈ ਲਾਂਗੇ।
ਪਹਿਲੀ ਵਾਰ ਅੱਜ। ਫਿਰ ਅੱਜ ਸਵੇਰ ਦਾ ਲੂਣ ਹੀ ਵੱਧ ਪਈ ਹੈ, ਪਹਿਲਾਂ ਮਰਦੀ ਚ ਵੱਧ ਪੈ ਗਈ, ਹੁਣ ਵੀ ਥੋੜਾ ਜਿਹਾ ਵੱਧ ਲੱਗਦਾ ਮੈਨੂੰ, ਪਤਾ ਨਹੀਂ ਕੀ ਹੋ ਗਿਆ।
ਹੁਣ ਫੇਰ ਘੱਟ। ਜੇ ਘੱਟ ਪਾ ਲੈ ਸਮਾਂ।
ਹਾਂ, ਜੇ ਇੱਕ ਵਾਰ ਘਟ ਗਿਆ ਫਿਰ ਘਟਦਾ ਹੀ ਰਹਿੰਦਾ, ਜੇ ਵੱਧ ਗਿਆ ਤਾਂ ਵੱਧਦਾ ਹੀ ਰਹਿੰਦਾ, ਪਤਾ ਨਹੀਂ ਕੀ ਹੋ ਜਾਂਦਾ ਗਾ। ਚੱਲ ਦੇਖੀ ਜਾਊ, ਹੋ ਸਕਦਾ ਰੋਟੀ ਨਾਲ ਘਟ ਜੇ।
ਬਲੱਡ ਤਾਂ ਪਹਿਲੀ ਬਲੱਡ।
ਕਹਿੰਦੇ ਹੁੰਦੇ ਕਿ ਵੀ ਲੱਕੜ ਤੇ ਦੁਪੱਟਾ ਦਿੱਤਾ ਪਿਆ ਹੈਗਾ, ਪਤਾ ਨਹੀਂ ਕਾਹਤੋਂ ਮੈਨੂੰ ਆਪਦੇ ਆਪ ਤੇ ਇਹ ਆਊਟ ਆਊਟ ਲੱਗਦਾ।
ਲੱਕੜ ਆ ਤੂੰ।
ਨਾ ਲੱਕੜ ਨਹੀਂ, ਮੈਂ ਤਾਂ ਮੋਟੀ ਆ ਸੁੱਖ ਨਾਲ। ਪਤਾ ਨਹੀਂ ਕਾਹਤੋਂ ਵੀ ਇਹ ਉਹੀ ਗੱਲ ਹੈ, ਕੋਈ ਕੋਈ ਰੰਗ ਹੀ ਕਿਸੇ ਤੇ ਸਜਦਾ ਹੁੰਦਾ ਹੈ ਨਾ, ਹਰੇਕ ਰੰਗ ਨਹੀਂ।
ਨਹੀਂ, ਸੋਹਣਾ ਲੱਗਦਾ।
ਮੈਨੂੰ ਆਪਦੇ ਆਪ ਨੂੰ ਐ ਲੱਗਦਾ ਵੀ ਮੇਰੇ ਤੇ ਵਧੀਆ ਨਹੀਂ ਲੱਗਦਾ ਹੈਗਾ। ਇਹ ਦੁਪੱਟਾ ਨਵੀਂ ਦਾ ਸੀਗਾ, ਕਿਦਾਂ ਦਾ ਬਾਹਰ ਪਿਆ ਸੀ, ਸੂਟ ਇਹਦੇ ਨਾਲ ਲਿਆਂਦਾ ਨਹੀਂ ਗਿਆ ਹੈਗਾ ਤੇ ਸੂਟ ਉਹ ਖਰਾਬ ਹੋ ਗਿਆ।
ਹੂੰ।
ਮੈਂ ਚੱਕ ਕੇ ਲੈ ਲਿਆ, ਮੈਂ ਕਿਹਾ ਚੱਲ ਵਿੱਚ ਹੀ ਹਰ ਇੱਕ ਚੀਜ਼ ਰੱਖੀ ਜਾਂਦੇ ਹੈ।
ਕਮੀਜ਼ ਤਾਂ ਵਧੀਆ।
ਨਹੀਂ, ਉਹ ਸੋਹਣਾ ਹੈ ਦੁਪੱਟਾ ਤਾਂ।
ਕਮੀਜ਼ ਨਾਲ ਦੁਪੱਟਾ ਉਹ ਲੈ ਕੇ ਆਉਣ ਵਾਲੀ ਹੈ ਸਲਵਾਰ, ਸੂਤੀ ਨਹੀਂ।
ਮੈਂ ਵੀ ਕੱਲ ਇਹਨੂੰ ਦਿਖਾਇਆ ਸੀ ਨਵੀ ਨੂੰ, ਸੁਖਦੀਪ ਦੇ ਕੇ ਗਈ ਸੀ ਮੈਨੂੰ ਸੂਟ। ਉਹ ਤਾਂ ਕਹਿੰਦੀ ਹਾਂ ਬੇਬੇ, ਲੋਨ ਤਾਂ ਲੱਗੂਗੀ ਉਹਤੇ ਤਾਂ।
ਲਾਈਨਿੰਗ ਨਾਲ ਕੱਪੜਾ ਖੜ ਜੇ ਜਾਂਦਾਗਾ।
ਹਾਂ।
ਉਹ ਤੁਸੀਂ ਔਲੇ ਪਾ ਰੱਖੇ ਨੇਗੇ, ਇਹ ਕਦੋਂ ਪਾ ਲਏ?
ਹੂੰ। ਇਹ ਤਾਂ ਕਿੱਡੇ ਨੇ।
ਭੇਜਿਆ ਨਹੀਂ ਲੱਭੀ ਨੂੰ ਚਾਰ ਹਜੇ।
ਕਿੱਥੋਂ ਨਹੀਂ ਪੁੱਛਣਾ।
ਅੱਛਾ, ਉਹੀ ਹੈ ਜਿਹੜਾ ਲੱਭੀ ਵਾਲਾ ਗਾ।
ਕਾਟਨ
ਅਈ ਇਧਰ ਮਾਸੀ ਦੀ, ਇਧਰ ਮਾਸੀ ਦੀ।
ਆ ਭਰਿਆ ਪਿਆ ਸਾਡੇ ਤਾਂ।
ਮੇਰੇ ਦੋ ਢੋਲੀਆਂ 'ਚ ਪਾਇਆ ਹੈ, ਇੱਕ ਢੋਲੀ ਤਾਂ ਮੈਂ ਹਰ ਕੇ ਕੁੱਤੀਆਂ ਦੀ ਪਾਈ ਹੈਗੀ, ਇੱਕ ਢੋਲੀ 'ਚ ਮੈਂ ਸਾਡੀ ਆਪਦੀ ਪਾਈ।
ਹੂੰ।
ਵੱਡੀ ਢੋਲੀ ਜਿਹੜੀ ਕੁੱਤੀਆਂ ਵਾਸਤੇ ਰੱਖੇ, ਛੋਟੀ ਆਪਦੀ। ਹਜੇ ਜਿਹੜੇ ਜਿਵੇਂ ਗੁਲਾਬ ਜਾਮਣਾ, ਰਸਗੁੱਲੇ ਨੇ, ਉਹ ਬਾਹਰ ਨੇਗੇ, ਉਹ ਵਿੱਚ ਨਹੀਂ ਪਾਏ ਹੈਗੇ।
ਨਾ ਮੈਂ ਤਾਂ ਇਹਨਾਂ ਨੂੰ ਹੀ ਫੜਾ ਦੇਣੀ। ਉਹਦੇ ਇੱਥੇ ਕੌਣ ਆਇਆ ਸੀ ਕੁੜੇ?
ਫਿਰ ਮੈਨੂੰ ਐ ਹੁੰਦਾ ਵੀ ਚਲ ਉਹ ਆਸ ਕਰਕੇ ਆਉਂਦੀਆਂ ਨੇ। ਆਹ ਹੁਣ ਉੱਥੇ ਬੈਠੀ ਸੀਗੀ, ਹੁਣ ਉਹਨੂੰ ਪਾ ਕੇ ਆਈ ਆਂਗੀ ਮੈਂ।
ਹਾਂ।
ਫਿਰ ਮੈਨੂੰ
ਬੈਠੀ ਆ ਹਜੇ
ਉਹਦੇ ਮੈਂ
ਐ ਹੁੰਦਾ ਵੀ
ਵੀ।
ਜਿਹੜੇ ਪਏ ਸੀ ਇਕੱਠੇ ਕਰਕੇ ਸਾਰੇ ਉਹਨੂੰ ਫੜਾਏ ਨਹੀਂ ਜੰਟੀ ਦੀ ਬਹੂ ਨੂੰ।
ਮੂੰਗਫਲੀ ਉਹ ਫੜਾ ਤਾ ਉਹਨੇ ਜਿਹੜਾ ਸਮਾਨ ਮੈਂ ਫੜਿਆ।
ਹੁਣ ਸਾਰੇ ਸਾਰਾ ਕੁਛ ਵਾਧੂ ਘਾਟੂ ਸਭ ਚਕਾਤਾ ਉਹਨੂੰ ਮੈਂ।
ਹੂੰ ਹੂੰ ਹੂੰ।
ਚਲ ਉਹਦੇ ਜਵਾਕ ਨੇਗੇ, ਚਾਰ ਚਾਰ ਪੰਜ ਉਹ ਨੇ ਪੋਤੀਆਂ।
ਉਹ ਜਵਾਕ ਨੇ, ਉਹ ਬੱਚੇ ਤਾਂ ਵੀ ਉਹ ਥੋੜੇ ਸੱਤ ਛੇ ਨੇ, ਛੇ ਪੋਤੀਆਂ ਤਿੰਨ ਪੋਤੇ।
ਫੇਰ ਛੇ ਪੋਤੀਆਂ ਨੇ ਆ, ਤਿੰਨ ਪੋਤੇ ਨੇ। ਤੇ ਮੈਂ ਤਾਂ ਫਿਰ ਉਹਨਾਂ ਵਾਸਤੇ ਸਾਂਭ ਕੇ ਰੱਖਦੀ, ਮੈਨੂੰ ਐ ਹੁੰਦਾਗਾ ਵੀ ਉਹ ਆਸ ਕਰਕੇ ਆਉਂਦੀਆਂ ਨੇ ਵਿਚਾਰੀਆਂ, ਭੁੱਖੀਆਂ ਜਾਣਗੀਆਂ ਨਾ। ਜਦੋਂ ਮੈਂ ਬਾਹਰੇ ਨਿਕਲੂੰਗੀ ਫਿਰ ਭੱਜ ਕੇ ਅੰਦਰ ਵੜ ਜਾਂਦੀਆਂ ਨੇ, ਪੂਛ ਮਾਰਨਗੀਆਂ।
ਤੇ ਮੈਂ ਤਾਂ ਮਸਾ ਭਾਂਡਾ ਐ ਹੌਲਾ ਜਿਹਾ ਕੀਤਾ, ਮੈਂ ਕਿਹਾ ਚੱਲ ਵਧੀਆ ਆ, ਹੁਣ ਫੇਰ ਭਰ ਗਿਆ।
ਕੀ ਹੋਰ ਸਾਡਾ ਤਾਂ ਆਪ ਅੱਜ ਕਿੰਨੀ ਆ ਗਈ, ਮੈਨੂੰ ਲੈ ਪਾਪਾ ਹੀ ਆ ਗਈ। ਤੇ ਡਾਕਟਰ ਤਾਂ ਨਹੀਂ ਆ ਗਿਆ?
ਆਈ ਨਾ ਹੈ।
ਦੇਖ ਕੇ ਆਵਾਂ
ਉਹ ਹੋਇਆ।
ਨਾ ਪਾਪਾ ਹੀ ਨਹੀਂ ਕੀ।
ਵੀ ਡਾਕਟਰ ਕੀ ਕਹਿੰਦਾ। ਹੁੰਦਾ ਗੱਲ ਕਰਨੀ ਕਿਤੇ ਆਸੇ ਪਾਸੇ ਇੱਥੇ ਹੀ ਹੋਣਾ
ਦੁਖਦਾ ਕੀ ਹੈ?
ਹੈ। ਦੁਖਦਾ ਕੁਛ ਨਹੀਂ।
ਹਾਂ, ਮੈਂ ਵੀ ਸੁਣੀ ਇਹਨੇ ਸਵੇਰੇ।
ਕੀ?
ਉਹ ਜ਼ਹਿਰ ਜੀ ਕਹਿੰਦੇ ਸੀ ਸਵੇਰੇ, ਪਾਪਾ ਹੀ ਖਬਰਾਂ ਸੁਣਦੇ ਸੀ।
ਹਾਂ,
ਕਹਿੰਦੇ ਵੀ ਉਹਦਾ ਪਤਾ ਨਹੀਂ ਲੱਗਦਾ ਹੈਗਾ ਵੀ ਕੀ ਚੀਜ਼ ਹੈ, ਵੀ ਉਹ ਬੰਦੇ ਨੂੰ ਮਾਰ ਦਿੰਦੀ ਹੈ ਥੋੜੀ ਦਿੱਤੀ ਹੋਈ।
ਕੀ ਪਤਾ ਲੱਗਦਾ ਅੱਜ ਕੱਲ, ਹੁਣ ਤਾਂ ਲੱਗ ਹੀ ਜਾਂਦਾ
ਸਹੀ ਗੱਲ ਆ, ਪਤਾ ਕੁਛ ਨਹੀਂ।
ਕੋਈ ਚੀਜ਼ ਇਹੋ ਜਿਹੀ ਖਾ ਲਈ ਹੁਣ।
ਉਹਦਾ ਟੇਸਟ ਨਹੀਂ ਹੁੰਦਾ ਨਾ ਉਹਦਾ ਸਮੈਲ ਆਉਂਦੀ ਆ।
ਫਿਰ ਉਹ ਤਾਂ ਕਿਸੇ ਚੀਜ਼ ਦੇ ਵਿੱਚ ਪਾ ਕੇ ਦਿੰਦੇ ਹੋਣੇ।
ਕਾਸੇ 'ਚ ਵੀ ਦੇ ਦੋ, ਹਾਂ ਪਾਣੀ 'ਚ ਦੇ ਦੋ।
ਹਾਂ, ਕੋਈ ਦਵਾਈ ਚ ਪਾ ਕੇ ਦੇ ਦਿੰਦੇ ਹੋਣੇ।
ਕਾਸੇ ਮਰਜ਼ੀ ਦੇ ਦੋ, ਪਾਣੀ 'ਚ ਦੇ ਦੋ।
ਹਾਂ
ਪਾਣੀ 'ਚ ਕਿਹੜਾ ਪਤਾ ਲੱਗੂ ਬੰਦੇ ਨੂੰ, ਜਦੋਂ ਕਿ ਟੇਸਟ ਹੀ ਨਹੀਂ ਕਿਸੇ ਚੀਜ਼ ਦਾ।
ਹਾਂ, ਨਾ ਉਹ ਖਰਾਬ ਕਰਦੇ ਨਾ ਉਹ ਬਸ ਅੰਦਰ ਜਾ ਕੇ ਸਿੱਧਾ ਗੱਡੀ ਚੜਾਉਂਦੀ ਹੈਗੀ।
ਮਾਰਦੀ ਹੈ ਸਿੱਧਾ ਰੱਬ ਦੇ ਕੋਲੇ ਪਹੁੰਚ ਜਾਂਦਾ।
ਤੇ ਚਲੋ ਜੀ, ਹੁਣ ਆਪਾਂ ਰਹਿਰਾਸ ਦਾ ਟਾਈਮ ਹੋ ਗਿਆ ਨਾ, ਲਾਈਟਾਂ ਵਗੈਰਾ ਲਾਈਏ। ਹੁਣ ਕਰਦੇ ਆ ਸਬਜ਼ੀ ਰੋਟੀ ਦੀ ਤਿਆਰੀ ਲਾਈਏ ਨਾ। ਮਾਸੀ ਕਹਿੰਦੀ ਮੈਂ ਸਬਜ਼ੀ ਲਏਗੀ।
ਹੂੰ, ਉਹ ਤਾਂ ਕਦੋਂ ਲੱਗ ਗਏ ਨੇ।
ਵੈਸੇ ਸਾਰਿਆਂ ਨੂੰ ਐ ਲੱਗਦਾ ਵੀ ਸ਼ੋਲੂ ਦੀ ਸਬਜ਼ੀ ਬਾਹਲੇ ਟਾਈਮ ਬਾਅਦ ਖਾਂਦੇ ਆ ਨਾ।
ਵੀ ਹਾਂ, ਬਾਹਲੀ ਵਧੀਆ ਹੋ ਗਈ।
ਹਜੇ ਅਸੀਂ ਬਣਾਈ ਨਹੀਂ ਸੀਗੀ, ਬਸ ਹੋਰ ਹੀ ਦਾਲ ਸਬਜ਼ੀਆਂ ਵਿਆਹਾਂ 'ਚ ਲੋਟ ਨਹੀਂ ਆਉਂਦੀਆਂ ਸੀਗੀਆਂ। ਤੇ ਅੱਜ ਵਧੀਆ ਲੱਗੂਗੀ ਹਲਕੀ ਜਿਹੀ। ਸਵੇਰੇ ਅਮਰਤੀ ਬਣਾਈ, ਉਹ ਵੀ ਇੰਨੀ ਵਧੀਆ ਲੱਗੀ। ਥੋੜਾ ਜਿਹਾ ਗੱਲ ਕਰ ਲੂਣ ਵੱਧ ਪੈ ਗਿਆ, ਲੂਣ ਨੇ ਕੰਮ ਖਰਾਬ ਕਰਤਾ।
ਮੈਨੂੰ ਨੀ ਵਧੀਆ ਲੱਗੀ ਹੁਣ। ਹੁਣ ਉਹ ਤੋਂ ਵੀ ਜੀ ਅੱਕ ਗਿਆ ਬਸ, ਉਹ ਤਾਂ ਬਾਹਲੀ ਵਾਰੀ ਬਣਾ ਲਈ ਹੁਣ।
ਉਹ ਸਾਰਾ ਡੱਬਾ ਤਾਂ ਲਵੇ ਲਾਤਾ, ਐਡਾ ਵੱਡਾ ਡੱਬਾ ਸੀਗਾ 2-2.5 ਕਿਲੋ ਦਾ, ਜਿਹੜਾ ਸਾਰਾ ਲਵੇ ਲਾਤਾ। ਤੀਜੇ ਦਿਨ ਬਣਦੀ ਹੀ ਬਣਦੀ ਹੈਗੀ।
ਲੋ ਜੀ, ਰੋਟੀ ਪਾਣੀ ਆਪਾਂ ਲਾ ਲਿਆ, ਹੋਰ ਸਾਰਾ ਕੰਮ ਧੰਦਾ ਨਿਬੇੜਤਾ, ਭਾਂਡੇ ਭੁੰਡੇ ਕਰਤੇ ਸਾਫ਼। ਹੁਣ ਨਾ ਮੈਂ ਇੱਥੋਂ ਦਹੀਂ ਜਿਹੜੀ ਕੱਲ੍ਹ ਵਾਲੀ ਥੋੜ੍ਹੀ ਜਿਹੀ ਬਚੀ ਪਈ ਸੀਗੀ, ਫਿਰ ਉਹ ਤੜਕੇ ਨੂੰ ਨਾ ਥੋੜ੍ਹੀ ਸਮੈਲ ਆਉਣ ਲੱਗ ਜਾਂਦੀ ਹੈ। ਮੈਂ ਚੱਲ ਫਰਿੱਜ ਦੇ ਵਿੱਚ ਲਾ ਦਿੰਦੀ ਹਾਂ ਹੁਣ, ਕਿਉਂਕਿ ਗਰਮੀ ਥੋੜ੍ਹੀ ਜਿਹੀ ਵੱਧ ਗਈ ਹੈ ਨਾ, ਤੇ ਸਵੇਰੇ ਕੱਢ ਕੇ ਰੱਖਦੀ ਨਹੀਂ ਹੁੰਦੀ ਉੱਠਦੀ, ਫਿਰ ਉਦੋਂ ਨੂੰ ਉਹ ਠੀਕ ਹੋ ਜਾਂਦੀ ਹੈਗੀ, ਤੇ ਨਾ ਜ਼ਿਆਦਾ ਠੰਡੀ ਹੁੰਦੀ ਹੈ ਨਾ ਗਰਮ ਜਿਹੀ ਹੁੰਦੀ ਹੈਗੀ ਨਾ। ਤੇ ਗਰਮ ਤਾਂ ਵੈਸੇ ਹੁੰਦੀ ਨਹੀਂ ਹੈਗੀ, ਉਹੀ ਸਮੈਲ ਜਿਹੀ ਹੋ ਜਾਂਦੀ ਹੈ, ਸਮੈਲ ਨਹੀਂ ਆਉਂਦੀ ਹੈਗੀ ਫਿਰ ਜਦੋਂ ਜ਼ਿਆਦਾ ਠੰਡੀ ਹੋ ਜਾਂਦੀ ਹੈ। ਤੇ ਹੁਣ ਉਹ ਮੈਂ ਬਾਹਰ ਕੱਢਤੀ। ਇੱਕ ਨਾ ਉਹੀ ਗੱਲ ਹੈ, ਚੌਕ ਲਿਆ ਕੇ ਉਹ ਕਰਨ ਵਾਲਾ ਹੈਗਾ, ਕੀੜੀਆਂ ਮਿੱਠੇ ਤੇ ਕੀੜੀਆਂ ਜ਼ਿਆਦਾ ਆਉਂਦੀਆਂ ਨੇਗੀਆਂ। ਰੋਜ਼ ਮੈਂ ਕਦੇ ਕੋਈ ਭਾਂਡਾ ਬਦਲਤਾ, ਕਦੇ ਕੋਈ ਬਦਲਤਾ, ਰੋਜ਼ ਐਂ ਬਦਲਨੇ ਪੈਂਦੇ ਨੇਗੇ। ਤੇ ਆਹ ਹੁਣ ਰਹਿੰਦੇ ਖੁੰਦੇ ਅੱਜ ਜਲੇਬੀਆਂ ਆ ਗਈਆਂ, ਇਹ ਲਿਫਾਫਾ ਹੁਣ ਇਹ ਨਹੀਂ ਪਤਾ ਲੱਗਦਾ ਮੈਂ ਕਿੱਥੇ ਸਾਂਭਾਂ। ਜੇ ਮੈਂ ਫਰਿੱਜ ਦੇ ਵਿੱਚ ਲਾ ਦਿੰਦੀ ਹਾਂ, ਕਿਉਂਕਿ ਫਿਰ ਸਵੇਰੇ ਕੱਢੂੰਗੀ, ਦੁਪਹਿਰ ਤੱਕ ਉਹ ਠੀਕ ਹੋਣਗੇ, ਫਿਰ ਖਾਧਾ ਜਾਂਦਾ ਨਾ। ਆਪਾਂ ਕੱਢ ਕੇ ਇਸ ਤਰ੍ਹਾਂ ਖਾ ਨਹੀਂ ਸਕਦੇ ਹੈਗੇ, ਕਿਉਂਕਿ ਫਿਰ ਉਹਦੀ ਗਲਾ ਖਰਾਬ, ਜ਼ੁਕਾਮ ਵਗੈਰਾ ਹੋ ਜਾਂਦਾ ਹੈਗਾ। ਅੱਜ ਕੱਲ੍ਹ ਇਹ ਵੀ ਡਰ ਲੱਗਦਾ। ਨਵੀ ਨੇ ਕੇਲੇ ਮੰਗਾਏ ਅੱਜ, ਉਹ ਕੱਚੇ ਜਿਹੇ ਲਿਆਤੇ, ਜ਼ਿਆਦਾ ਕੀਰੇ ਨਹੀਂ ਹੈਗੇ ਸੀਗੇ, ਮੈਨੂੰ ਵਧੀਆ ਨਹੀਂ ਲੱਗੇ ਹੈਗੇ। ਕਹਿੰਦੀ ਮੈਨੂੰ ਐ ਨਾ ਕਹਿ, ਜੇ ਕਹਿੰਦੀ ਮੈਨੂੰ ਵਧੀਆ ਨਾ ਤਾਂ ਐਂ ਕਹਤਾ ਵੀ ਘਟੀਆ ਨੇਗੇ, ਫਿਰ ਮੈਂ ਖਾਣੇ ਨਹੀਂ ਹੈਗੇ। ਥੋੜ੍ਹੇ ਜਿਹੇ ਕੱਚੇ ਲੱਗੇ। ਹੁਣ ਇੱਥੇ ਹੀ ਰੱਖ ਦਿੰਦੀ ਹਾਂ, ਦੇਖੀ ਜਾਊ। ਸਵੇਰੇ ਫਿਰ ਇਹਨਾਂ ਚੋਂ ਕੱਢ ਦੂੰ ਜੇ ਚੜ੍ਹ ਗਈਆਂ। ਦੂਜੇ ਹੋਰ ਚੀਜ਼ਾਂ ਆਪਾਂ ਸਾਂਭਤੀਆਂ। ਤੇ ਚਲੋ ਜੀ, ਹੁਣ ਆਪਾਂ ਕਰੀਏ ਬਲੌਗ the and. ਤੇ ਚੱਕ ਧਰ ਆਪਾਂ ਸਾਰੀ ਕਰਤੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।